ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਨਾਲ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ 17ਵਾਂ ਸ਼ਲੋਕ ਹੈ, ਉਸ ਦੀ ਜਿਹੜੀ ਵਿਚਾਰ ਹੈ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ ਆਪ ਹੀ ਕਰਵਾ ਲੈਣ, ਮਿਹਰ ਭਰਿਆ ਹੱਥ ਰੱਖਣ, ਦਿਓ ਅਸੀਸਾਂ। ਤੇ ਜਿਹੜਾ ਸ਼ਲੋਕ ਹੈ ਉਹਦਾ ਪਾਠ ਸਰਵਣ ਕਰੋ। ਗ੍ਰੰਥ ਗਿਰ ਪਤਿਤ ਪਤਾਲੰ ਜਲੰਤ ਦੈ ਦੀਪੰ ਬੈਸੰਤਰੈ, ਬਹੰਤ ਅਗਾਹ ਹੋਅੰ ਤੁਰੰਗੰ ਦੁਖੰਤ ਗ੍ਰਹਿ ਚਿੰਤਾ ਜਨਮੰ ਤੈ ਮਰਣੈ। ਅਨੇਕ ਸਾਧਨੰ ਨਹਿ ਸਿਧਿਅਤੈ ਨਾਨਕ ਅਸਥੰਭੰ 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 ਸ਼ਬਦ ਸਾਧ ਸੁਅਜਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦੱਸਦੇ ਨੇ ਕਿ ਮਨ ਹਠ ਦੇ ਨਾਲ ਜੇ ਕੋਈ ਜਿੰਨੇ ਮਰਜ਼ੀ ਕਰਮ ਕਾਂਡ ਕਰ ਲੈ, ਉਹਨਾਂ ਨਾਲ ਪਰਮਾਤਮਾ ਨਹੀਂ ਮਿਲਦਾ, ਕਿਉਂਕਿ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਸਾਨੂੰ ਦੱਸਿਆ ਹੈ ਕਿ ਮਨ ਹਠ ਨਾਲ ਕੋਈ ਕਰਮ ਜਿਹੜਾ ਉਹ ਸਿਰੇ ਨਹੀਂ ਚੜ੍ਹਦਾ। ਕਿ ਸ਼ਰਧਾ ਤੇ ਭਾਵਨਾ ਨਾਲ ਜਦੋਂ ਪਰਮਾਤਮਾ ਦਾ ਨਾਮ ਜਪਦੇ ਆ, ਪਾਤਸ਼ਾਹ ਕਬੀਰ ਸਾਹਿਬ ਕਹਿੰਦੇ, "ਮਨੋ ਕਠੋਰ ਮਰੇ ਬਨਾਰਸ ਨਰਕ ਨਾ ਬਾਂਚਿਆ ਜਾਏ।" ਆਂਹਦੇ ਜਿਹੜਾ ਮਨ ਜੋ ਕਠੋਰ ਆ, ਭਾਵ ਕਿਸੇ ਤੇ ਤਰਸ ਨਹੀਂ ਆਉਂਦਾ, ਜਿਹਦੇ ਅੰਦਰ ਪਰਮਾਤਮਾ ਨਹੀਂ ਵਸਦਾ, ਉਹਨੂੰ ਕਿਸੇ ਅੰਦਰ ਪਰਮਾਤਮਾ ਵਸਦਾ ਨਜ਼ਰ ਵੀ ਨਹੀਂ ਆਉਂਦਾ। ਉਹ ਹਰ ਇੱਕ ਨਾਲ ਧੱਕਾ ਕਰਦਾ ਹੈ, ਕਿਸੇ ਤੇ ਦਇਆ ਨਹੀਂ ਆਉਂਦੀ ਤੇ ਕਿਸੇ ਤੇ ਉਹਦਾ ਮਨ ਦਰਬਦਾ ਵੀ ਨਹੀਂ। ਤੇ ਉਹ ਕਹਿੰਦਾ, ਕਬੀਰ ਸਾਹਿਬ ਕਹਿ ਰਹੇ ਨੇ ਵੀ ਜੇ ਬਨਾਰਸ ਵਿੱਚ ਵੀ, ਕਿਉਂ ਆਮ ਧਾਰਨਾ ਸੀ, ਇਹ ਮਿੱਥਿਆ ਸੀ ਵੀ ਜਿਹੜਾ ਬਨਾਰਸ ਵਿੱਚ ਮਰ ਜਾਵੇ ਤੇ ਉਹ ਜਿਹੜਾ ਉਹ ਸਵਰਗਾਂ ਨੂੰ ਜਾਂਦਾ ਹੈ, ਤੇ ਜਿਹੜਾ ਮਗਰ ਵਿੱਚ ਮਰਦਾ ਹੈ ਖੋਤੇ ਦੀ ਜੂਨੇ ਪੈਂਦਾ ਹੈ। ਪਾਤਸ਼ਾਹ ਕਹਿੰਦੇ ਨਹੀਂ, ਜਿਹਦਾ ਮਨ ਕਠੋਰ ਹੈ, ਪੱਥਰ ਵਰ ਦਿਲ ਹੈ, ਜਿਹਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਉਹ ਭਾਵੇਂ ਬਨਾਰਸ ਵਿੱਚ ਵੀ ਮਰ ਜਾਏ ਤੇ ਉਹਦਾ ਨਰਕ ਜਿਹੜਾ ਬਾਂਚਾ ਪਾ ਜਨਮ ਮਰਨ ਉਹਦਾ ਖਤਮ ਨਹੀਂ ਹੋਏਗਾ। ਪਾਤਸ਼ਾਹ ਕਹਿੰਦੇ, "ਹਰ ਕਾ ਸੰਤ ਮਰੇ ਹੜੰਬੇ ਤਾਂ ਸਗਲੀ ਸੈਣ ਤਰਾਈ।" ਪਰ ਜਿਹੜਾ ਹਰੀ ਦਾ ਸੰਤ ਹੈ, ਭਗਤ ਹੈ, ਜਿਹੜਾ ਹਰ ਵੇਲੇ ਪਰਮਾਤਮਾ ਦਾ ਨਾਮ ਜਪਦਾ, ਓਟ ਆਸਰਾ ਪਰਮਾਤਮਾ ਦਾ ਲੈਂਦਾ, ਉਹਦੀ ਸ਼ਰਨ ਵਿੱਚ ਰਹਿੰਦਾ, ਉਹ ਆਪਣੇ ਸਾਰੇ ਸੱਜਣ ਮਿੱਤਰ ਤੇ ਆਪਣਾ ਕੁਲ ਜਿਹੜੀ ਆ ਉਹਨਾਂ ਨੂੰ ਤਾਰ ਲੈਂਦਾ ਹੈ। ਇਹ ਪਾਤਸ਼ਾਹ ਨੇ ਸਮਝਾਇਆ ਕਿ ਮਨ ਹਠ ਨਾਲ ਪਰਮਾਤਮਾ ਨਹੀਂ ਮਿਲਦਾ। ਫਿਰ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਹੈ, "ਮਨ ਹਠ ਤਰਫ ਨਾ ਜੀਪੀਜੇ ਬਹੁਤਾ ਘਾਲੇ।" ਆਂਹਦੇ ਮਨ ਹਠ ਨਾਲ ਜਿੰਨੀ ਮਰਜ਼ੀ ਵੀ ਘਾਲ ਕਮਾਈ ਕਰ ਲਓ, ਕਰਮ ਕਾਂਡ ਕਰ ਲਓ, ਮਿਹਨਤ ਕਰ ਲਓ, ਭਗਤੀ ਕਰ ਲਓ, ਪਰ ਉਹਦੇ ਨਾਲ ਪਰਮਾਤਮਾ ਖੁਸ਼ ਨਹੀਂ ਜੇ ਹੁੰਦਾ। ਪਰਮਾਤਮਾ ਖੁਸ਼ ਕਦੋਂ ਹੁੰਦਾ? ਤਰਫ ਜਣੇ ਸਤ ਭਾਉ ਦੇ, ਜਨ ਨਾਨਕ ਸ਼ਬਦ ਵਿਚਾਰੇ। ਜਦੋਂ ਪਰਮਾਤਮਾ ਖੁਸ਼ ਹੁੰਦਾ, ਜਦੋਂ ਸ਼ਰਧਾ ਤੇ ਭਾਵਨਾ ਨਾਲ ਦਾਸ ਬਣ ਕੇ, ਸੇਵਕ ਬਣ ਕੇ, ਨੀਵਾਂ ਬਣ ਕੇ, ਛੋਟਾ ਬਣ ਕੇ ਉਹਦੇ ਸ਼ਬਦ ਦੀ ਵਿਚਾਰ ਕਰੀਦੀ ਹੈ, ਉਹਦੇ ਪਰਮਾਤਮਾ ਦਾ ਜਿਹੜਾ ਹੁਕਮ ਹੈ, ਉਪਦੇਸ਼ ਆ, ਉਹਨੂੰ ਆਪਣੇ ਹਿਰਦੇ ਵਿੱਚ ਦ੍ਰਿੜ ਕਰਨ ਨਾਲ ਉਹ ਪਰਮਾਤਮਾ ਖੁਸ਼ ਹੁੰਦਾ ਹੈ।
ਤੇ ਪਾਤਸ਼ਾਹ ਕਹਿ ਰਹੇ ਨੇ ਵੀ ਜਿਹੜਾ ਇਹ ਆਦਮੀ ਮਨ ਹਠ ਕਰਕੇ ਕਰਮ ਕਾਂਡ ਕਰਦਾ ਹੈ, ਉਹ ਥੱਕ ਜਾਂਦਾ ਹੈ, ਪਰ ਉਹ ਪਰਮਾਤਮਾ ਨੂੰ ਪਾਉਣ 'ਚ ਸਫਲ ਨਹੀਂ ਹੁੰਦਾ। ਮਨ ਹਠ ਕਿਨੇ ਨਾ ਪਾਇਓ, ਸਭ ਥਕੇ ਕਰਮ ਕਮਾਏ। ਮਨ ਹਠ ਨਾਲ ਧਾਰਮਿਕ ਕਰਮ ਕਾਂਡ ਕਰਦਾ ਹੈ, ਪਰ ਉਹ ਪਰਮਾਤਮਾ ਨੂੰ ਪਾਉਣ 'ਚ ਸਫਲ ਨਹੀਂ ਹੁੰਦਾ। ਪਾਤਸ਼ਾਹ ਕਹਿੰਦੇ ਉਹ ਜਿਹੜਾ ਸ਼ਰਧਾ ਭਾਵਨਾ ਨਾਲ ਪਰਮਾਤਮਾ ਦਾ ਨਾਮ ਜਪਦਾ ਹੈ, ਉਹਨਾਂ ਦਾ ਜੀਵਨ ਸਫਲ ਹੁੰਦਾ। ਫਿਰ ਮਨ ਹਠ ਨਾਲ ਕਈ ਭੇਖ ਕਰਕੇ ਕਈ ਤਰ੍ਹਾਂ ਦੀਆਂ ਆਪਣੀਆਂ ਸਰੀਰ ਨੂੰ ਦੁੱਖ ਦਿੰਦੇ ਨੇ, ਤੰਗ ਕਰਦੇ ਨੇ, ਇਸ ਤਰ੍ਹਾਂ ਹੀ ਪਾਉਂਦੇ ਨੇ ਤੇ ਉਹ ਸਗੋਂ ਜੰਮਦੇ ਤੇ ਮਰਦੇ ਰਹਿੰਦੇ, ਨਾਲੇ ਦੁੱਖ ਪਾਉਂਦੇ ਨੇ। ਮਨ ਹਠ ਭੇਖ ਕਰ ਭਰਮ ਦੇ, ਦੁੱਖ ਪਾਇਆ ਦੂਜੇ ਭਾਏ। ਉਹ ਮਾਇਆ ਦੇ ਮੋਹ, ਦੂਜਾ ਭਾਏ ਕੀ ਹੈ ਮਾਇਆ। ਉਹ ਨਿਰੰਕਾਰ ਨੂੰ ਛੱਡ ਕੇ ਮਾਇਆ ਦੇ ਮੋਹ ਵਿੱਚ ਲੱਗੇ ਰਹਿੰਦੇ ਨੇ, ਉਹਨਾਂ ਤ੍ਰਿਸ਼ਨਾ ਨਹੀਂ ਮਰਦੀ। ਉਹ ਫਿਰ ਭੇਖੀ ਤੇ ਬਣ ਜਾਂਦੇ ਨੇ, ਪਰ ਮਨ ਹਠ ਕਰਕੇ ਸ਼ਰਧਾ ਭਾਵਨਾ ਉਹਨਾਂ ਦੇ ਮਨ 'ਚ ਨਹੀਂ ਬਣਦੀ, ਪਰਮਾਤਮਾ ਨਾਲ ਪਿਆਰ ਨਹੀਂ ਬਣਦਾ, ਹਿਰਦਾ ਦਰਵਦਾ ਨਹੀਂ, ਉਹ ਫਿਰ ਦੁੱਖ ਪਾਉਂਦੇ ਤੇ ਜੰਮਦੇ ਤੇ ਮਰਦੇ ਰਹਿੰਦੇ ਹਨ। ਇਸੇ ਪਾਤਸ਼ਾਹ ਨੇ ਸਮਝਾਇਆ ਹੈ ਵੀ ਮਨ ਹਠ ਨਾਲ ਜਿਹੜਾ ਉਹ ਪਰਮਾਤਮਾ ਨਹੀਂ ਮਿਲਦਾ, ਇਹ ਕਰਮਕਾਂਡ ਕੀਤਿਆਂ ਵੀ ਪਰਮਾਤਮਾ ਨਹੀਂ ਮਿਲਦਾ। ਇਹ ਸਹਸਕ੍ਰਿਤੀ ਸ਼ਲੋਕ ਪਾਤਸ਼ਾਹ ਕਹਿੰਦੇ ਕਈ ਬੰਦੇ ਇਸ ਤਰ੍ਹਾਂ ਵੀ ਸ਼ਾਇਦ ਮੈਨੂੰ ਮੁਕਤੀ ਮਿਲ ਜਾਏ, ਗਿਰੰਤ ਗਿਰਿੰ, ਗਿਰ ਹੁੰਦਾ ਪਹਾੜ, ਪਹਾੜਾਂ ਤੋਂ ਜਿਹੜੀ ਛਾਲ ਮਾਰਦੇ, ਪਤਿਤ ਪਤਾਲੰ, ਤੇ ਪਤਿਤ ਹੁੰਦਾ ਡਿੱਗਣਾ ਤੇ ਪਤਾਲੰ ਹੁੰਦਾ ਬਹੁਤ ਡੂੰਘਾ ਖੱਡ, ਪਤਾਲ ਵਿੱਚ ਧਰਤੀ ਤੋਂ ਥੱਲੇ। ਭਾਵ ਇੰਨੀਆਂ ਡੂੰਘੀਆਂ ਖੱਡਾਂ ਜਿਹੜੀਆਂ ਧਰਤੀ ਤੋਂ ਬਹੁਤ ਡੂੰਘੀਆਂ ਥੱਲੀਆਂ ਨੇ, ਉਹਨਾਂ ਤੋਂ ਛਾਲ ਮਾਰ ਕੇ ਆਪਣਾ ਜੀਵਨ ਗਵਾ ਦਿੰਦੇ ਨੇ। ਇਸ ਤਰ੍ਹਾਂ ਵੀ ਕਹਿੰਦੇ ਪਰਮਾਤਮਾ ਨਹੀਂ ਮਿਲਦਾ। ਜਲੰਤ ਦਹਿ ਦੀਪ ਬਸੰਤਰੇ, ਅੱਗ ਜਿਹੜੀ ਬਹੁਤ ਭਿਆਨਕ ਤੇ ਭਟਕਦੀ ਹੋਵੇ ਅੱਗ, ਬਹੁਤ ਭਾਂਬੜ ਮੱਚ ਰਹੇ ਹੋਣ, ਉਹਦੇ ਵਿੱਚ ਆਪਣੇ ਆਪ ਨੂੰ ਛਾਲ ਮਾਰ ਕੇ ਸੜ ਜਾਵੇ, ਖਤਮ ਕਰ ਦੇਵੇ, ਉਹਦੇ ਵਿੱਚ ਜਲ ਜਾਵੇ। ਬਹੰਤ ਅਗਾਹ ਤੋਹਿੰ ਤਰੰਗੰ, ਜਦੋਂ ਕੋਈ ਨਦੀ ਦਾ ਪਾਣੀ ਜਾਂ ਦਰਿਆ ਦਾ ਪਾਣੀ ਬਹੁਤ, ਸਮੁੰਦਰ ਦਾ ਪਾਣੀ ਬਹੁਤ ਲਹਿਰਾਂ ਤੇਜ਼ ਚੱਲ ਰਹੀਆਂ ਹੋਣ, ਉਹਨਾਂ ਵਿੱਚ ਆਪਣੇ ਆਪ ਨੂੰ ਰੋੜ੍ਹ ਦੇਵੇ, ਇਸ ਤਰ੍ਹਾਂ ਵੀ ਕਹਿੰਦੇ ਪਰਮਾਤਮਾ ਨਹੀਂ ਮਿਲਦਾ। ਅੱਗ ਵਿੱਚ ਸੜਨ ਨਾਲ ਵੀ ਨਹੀਂ ਮਿਲਦਾ, ਪਹਾੜਾਂ ਤੋਂ ਡਿੱਗ ਕੇ ਪਤਾਲਾਂ 'ਚ, ਨਦੀਆਂ 'ਚ, ਖੱਡਾਂ 'ਚ ਡਿੱਗਣ ਨਾਲ ਵੀ ਪਰਮਾਤਮਾ ਨਹੀਂ ਮਿਲਦਾ। ਆਪਣੇ ਆਪ ਨੂੰ ਪਾਣੀ ਵਿੱਚ ਰੋੜ੍ਹ ਦੇਵੇ ਤੇ ਇਸ ਤਰ੍ਹਾਂ ਆਪਣਾ ਜੀਵਨ ਗਵਾ ਲਵੇ, ਇਸ ਤਰ੍ਹਾਂ ਵੀ ਪਰਮਾਤਮਾ ਨਹੀਂ ਮਿਲਦਾ। ਪੰਜਾ ਦੁਖੰਤ ਗ੍ਰਹਿ ਚਿੰਤਾ ਜਨਮੇ ਤਾਂ ਮਰਨੇ। ਉਹਨਾਂ ਨੂੰ ਸਗੋਂ ਕੀ ਹੁੰਦਾ ਹੈ, ਇਹ ਆਪਣੇ ਘਰਾਂ ਦਾ, ਇਹ ਆਪਣੇ ਪਰਿਵਾਰ ਦਾ, ਇਹਨਾਂ ਦੇ ਦੁੱਖਾਂ ਦੇ ਵਿੱਚ, ਇਹਨਾਂ ਦੀ ਚਿੰਤਾ ਵਿੱਚ ਹੀ ਆਪਣਾ ਜਨਮ ਤੇ ਮਰਨ ਜਿਹੜਾ ਉਹਨਾਂ ਦਾ ਬਣਿਆ ਰਹਿੰਦਾ ਹੈ। ਇਸ ਤਰ੍ਹਾਂ ਜਿਹੜੀ ਜਨਮ ਮਰਨ ਤੋਂ ਮੁਕਤੀ ਨਹੀਂ ਮਿਲਦੀ। ਅਨਿਕ ਸਾਧਨੰ ਨਾ ਸਿਧਿਅਤੇ ਨਾਨਕ, ਇਸ ਤਰ੍ਹਾਂ ਦੇ ਜਿੰਨੇ ਵੀ ਅਨੇਕਾਂ ਸਾਧਨ ਕਰਦਾ, ਉਹਨੂੰ ਸਫਲਤਾ ਸਿੱਧੇ ਤੇ ਅੰਦਰ ਸਫਲਤਾ ਨਹੀਂ ਮਿਲਦੀ, ਆਵਾਗਮਨ ਤੋਂ ਮੁਕਤੀ ਨਹੀਂ ਮਿਲਦੀ। ਪਾਤਸ਼ਾਹ ਕਹਿੰਦੇ ਫਿਰ ਕਿਵੇਂ ਮਿਲਦੀ ਆ? ਅਸਥਮੰ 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 ਸ਼ਬਦ ਸਾਧ ਸੁਵਜਨੇ, ਜਿਹੜੇ ਗੁਰਮੁਖ ਸੱਜਣ ਸੰਤ ਭਗਤ ਜਨ ਨੇ, ਉਹਨਾਂ ਦੀ ਸੰਗਤ ਕਰਕੇ ਜਦੋਂ ਉਹਨਾਂ ਦਾ ਕੀਤਾ ਉਪਦੇਸ਼ ਤੇ ਹੁਕਮ ਦੀ ਕਮਾਈ ਕਰਦੇ ਆ ਤੇ ਅਸਥਮੰ ਹੁੰਦਾ ਆਸਰਾ, ਫਿਰ ਉਹਨਾਂ ਨੂੰ ਆਸਰਾ ਮਿਲਦਾ ਹੈ, ਭਵ ਸਾਗਰ ਤੋਂ ਤਾਰ ਕਰ ਜਾਂਦੇ ਨੇ। ਭਾਵ ਕਰਮ ਕਾਂਡਾਂ ਨਾਲ ਪਰਮਾਤਮਾ ਨੂੰ ਨਹੀਂ ਮਿਲਿਆ ਜਾ ਸਕਦਾ, ਕੇਵਲ ਤੇ ਕੇਵਲ ਉਸ ਸਾਧ ਸੰਗਤ ਵਿੱਚ ਬਹਿ ਕੇ, ਸੰਤਾਂ ਗੁਰਮੁਖਾਂ ਦੀ ਸੰਗਤ ਕਰਕੇ, ਉਹਨਾਂ ਦੇ ਉਪਦੇਸ਼ ਨੂੰ ਕਮਾਉਣ ਨਾਲ, ਉਹਨਾਂ ਦੇ ਹੁਕਮ ਨੂੰ ਕਮਾਉਣ ਨਾਲ ਆਪਣਾ ਇਹ ਭਵ ਸਾਗਰ ਤੋਂ ਪਾਰ ਕਰ ਸਕਦੇ ਹਾਂ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਵੀ ਇਹ ਸਾਧ ਸੰਗਤ ਬਹਿ ਕੇ ਪ੍ਰਮਾਤਮਾ ਦੇ ਨਾਮ ਨੂੰ ਦ੍ਰਿੜ ਕਰਨ ਦਾ, ਉਹਨਾਂ ਦੇ ਹੁਕਮ ਨੂੰ, ਉਹਨਾਂ ਦੇ ਉਪਦੇਸ਼ ਨੂੰ ਦ੍ਰਿੜ ਕਰਨ ਦਾ ਤਾਕਤ ਬਖਸ਼ਣ, ਸਮਰੱਥਾ ਬਖਸ਼ਣ, ਤਾਂ ਕਿ ਅਸੀਂ ਵੀ ਆਪਣਾ ਜੀਵਨ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।